ਪੰਜਾਬੀਆਂ ਦੀ ਸੱਥ ਜੁੜ ਗਈ ਆ। Newzealand ਦੇ ਬਹੁਤ ਹੀ ਸੋਹਣੇ ਕਸਬੇ ਹੌਕਸ ਬੇ ਤੋਂ, ਬਹੁਤ ਹੀ ਸੋਹਣੇ ਸ਼ਹਿਰ ਹੇਸਟਿੰਗ ਨੇਪੀਅਰ ਤੋਂ ਜੁੜ ਚੁੱਕੇ ਹਾਂ।
ਇਹ ਜੋ ਪ੍ਰੋਗਰਾਮ ਹੈ ਅ, Punjab sports culture club Hastings ਵੱਲੋਂ ਅ, ਆਪਣੇ ਹੌਕਸਵੇ ਕਮਿਊਨਿਟੀ ਵਾਸਤੇ ਰੱਖਿਆ ਗਿਆ Lohri ਤੇ Basant Panchmi ਤੇ ਤੇ ਇਹ ਪ੍ਰੋਗਰਾਮ ਹੈ ਜਿਹੜਾ ਕਿ ਚਾਰ ਜਨਵਰੀ ਦੋ ਹਜ਼ਾਰ ਪੱਚੀ ਨੂੰ ਹੋਵੇਗਾ ਜੀ। ਇਹਦੇ ਵਿੱਚ ਬੱਚਿਆਂ ਵਾਸਤੇ ਪਤੰਗਾਂ ਦਾ ਵੀ ਪ੍ਰਬੰਧ ਕੀਤਾ ਗਿਆ। ਬਸੰਤ ਪੰਚਮੀ ਦੇ ਦੋ ਵਜੇ ਬੱਚਿਆਂ ਵਾਸਤੇ ਜੋ ਪਤੰਗਾਂ ਦੇ ਮੁਕਾਬਲੇ ਕਰਾਏ ਜਾਣਗੇ, ਸਾਰਾ ਕੁਝ ਪ੍ਰੋਵਾਈਡ ਕੀਤਾ ਜਾਊਗਾ ਉੱਥੇ ਜੀ। ਇਹ ਇੱਕ ਅੱਧੇ ਦਾ ਪ੍ਰੋਗਰਾਮ ਨਹੀਂ, ਸਾਰੇ ਹੀ ਕਮਿਊਨਿਟੀ ਵਾਲਾ, ਸਾਰੇ ਹੀ ਕਮਿਊਨਿਟੀ ਦਾ ਸਾਂਝਾ ਪ੍ਰੋਗਰਾਮ ਹੈ। ਅਸੀਂ ਸਾਰਿਆਂ ਨੂੰ ਦੋ ਹੱਥ ਜੋੜ ਕੇ ਬੇਨਤੀ ਕਰਦੇ ਕਿ ਸਾਰੇ ਉੱਥੇ ਪਹੁੰਚੋ ਜੀ।
ਸਾਡੇ ਇਸ ਮੇਲੇ ਦੀ ਰੌਣਕ ਨੂੰ ਵਧਾਉਣ ਅਤੇ ਬਾਹਰੋਂ ਵੀ ਟੀਮਾਂ ਗਿੱਧੇ ਭੰਗੜੇ ਦੀਆਂ, ਇੱਥੋਂ ਲੋਕਲ ਸਾਡੇ ਬੱਚਿਆਂ ਦੀਆਂ ਟੀਮਾਂ ਬਹੁਤ ਆ, ਉਹ ਵੀ ਪਰਫੋਰਮੈਂਸ ਕਰਨਗੇ।
ਬਹੁਤ ਸਾਰੇ ਉੱਥੇ ਸਟਾਲ ਲਾਏ ਜਾਣਗੇ ਅਤੇ ਫੂਡ ਵੱਲੋਂ ਤਾਂ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਊਗੀ। ਬਾਕੀ ਹੋਰ ਜਿਹੜੇ ਪਰਫੋਰਮੈਂਸ ਇੱਥੋਂ ਕੋਈ ਲੋਕਲ ਬੱਚੇ ਜੇ ਕਰਨਾ ਚਾਹੁੰਦੇ ਆ ਤਾਂ ਉਹ ਸਾਡੇ ਨਾਲ ਕੰਟੈਕਟ ਕਰ ਸਕਦੇ ਆ।
ਵਿੱਚ ਵਿਦੇਸ਼ਾਂ ਫੱਟੇ ਦਿੱਤੇ ਚੱਕ Punjabi, ਬਹਿ ਕੇ ਦੇਖ ਜਵਾਨਾ ਜੁੜ ਗਈ ਸੱਥ Punjabi. ਪੰਜਾਬੀਆਂ ਦੀ ਸੱਥ ਜੁੜ ਗਈ ਆ। Newzealand ਦੇ ਬਹੁਤ ਹੀ ਸੋਹਣੇ ਕਸਬੇ ਹੌਕਸ ਬੇ ਤੋਂ, ਬਹੁਤ ਹੀ ਸੋਹਣੇ ਸ਼ਹਿਰ ਹੇਸਟਿੰਗ ਨੇਪੀਅਰ ਤੋਂ ਜੁੜ ਚੁੱਕੇ ਹਾਂ। ਸਾਡੇ ਨਾਲ ਬਹੁਤ ਹੀ ਪਤਵੰਤੇ ਸੱਜਣ ਜਿਹੜੇ ਕਿ ਹਰ ਵਾਰ ਕੋਈ ਨਵ ਨਵੇਕਲਾ ਪ੍ਰੋਗਰਾਮ ਲੈ ਕੇ ਤੁਹਾਡੇ ਰੂਬਰੂ ਹੁੰਦੇ ਨੇ, ਤੇ ਇਸ ਵਾਰ ਫਿਰ ਤੋਂ ਤੁਹਾਡੇ ਹਾਜ਼ਰ ਹੋਏ ਆ ਜੀ। ਇੱਕ ਬਹੁਤ ਹੀ ਸੋਹਣਾ ਫੈਮਿਲੀ ਪ੍ਰੋਗਰਾਮ ਜਿਹੜਾ ਫੰਕਸ਼ਨ ਹੈ, ਉੱਥੇ ਆਪਾਂ ਸਾਰੇ ਇਕੱਤਰ ਹੋਵਾਂਗੇ। ਉਸ ਪ੍ਰੋਗਰਾਮ ਦੀ ਸਾਰੀ ਜਾਣਕਾਰੀ ਅਸੀਂ ਹਾਸਲ ਕਰਾਂਗੇ। ਸਾਡੇ ਨਾਲ ਨੇ ਜਰਨੈਲ ਸਿੰਘ ਜੀ ਹਜ਼ਾਰਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਇਹ ਜੋ ਪ੍ਰੋਗਰਾਮ ਹੈ ਅ, Punjab sports culture club Hastings ਵੱਲੋਂ ਅ, ਆਪਣੇ ਹੌਕਸਵੇ ਕਮਿਊਨਿਟੀ ਵਾਸਤੇ ਰੱਖਿਆ ਗਿਆ Lohri ਤੇ Basant Panchmi ਤੇ ਤੇ ਇਹ ਪ੍ਰੋਗਰਾਮ ਹੈ ਜਿਹੜਾ ਕਿ ਚਾਰ ਜਨਵਰੀ ਦੋ ਹਜ਼ਾਰ ਪੱਚੀ ਨੂੰ ਹੋਵੇਗਾ ਜੀ। ਇਹਦੇ ਵਿੱਚ ਬੱਚਿਆਂ ਵਾਸਤੇ ਪਤੰਗਾਂ ਦਾ ਵੀ ਪ੍ਰਬੰਧ ਕੀਤਾ ਗਿਆ। ਬਸੰਤ ਪੰਚਮੀ ਦੇ ਦੋ ਵਜੇ ਬੱਚਿਆਂ ਵਾਸਤੇ ਜੋ ਪਤੰਗਾਂ ਦੇ ਮੁਕਾਬਲੇ ਕਰਾਏ ਜਾਣਗੇ, ਸਾਰਾ ਕੁਝ ਪ੍ਰੋਵਾਈਡ ਕੀਤਾ ਜਾਊਗਾ ਉੱਥੇ ਜੀ।
ਆ ਜਿਹੜਾ ਇਹ ਜਿਹੜਾ ਤੁਸੀਂ ਸੱਦਾ ਦੇ ਰਹੇ ਹੋ ਜਾਂ ਫੰਕਸ਼ਨ ਕਰਾ ਰਹੇ ਹੋ, ਆ ਕਿਸ ਲੈਵਲ ਦੇ ਉੱਪਰ ਕੋਈ ਬੱਚੇ, ਬਜ਼ੁਰਗ, ਬੀਬੀਆਂ, ਭੈਣਾਂ, ਯੰਗ ਜਨਰੇਸ਼ਨ ਜਾਂ ਉਹਨਾਂ ਦੇ ਲਈ ਕੀ?
ਹਾਂਜੀ, ਸਾਰਿਆਂ ਸਾਰਿਆਂ ਵਾਸਤੇ ਹੈ ਜੀ, ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ, ਮਾਂ ਮਾਵਾਂ ਭੈਣਾਂ ਸਾਰਿਆਂ ਵਾਸਤੇ ਆ ਪ੍ਰੋਗਰਾਮ ਉੱਥੇ ਸਾਂਝਾ ਹੋਊਗਾ ਜੀ।
ਤੁਸੀਂ ਹਰ ਵਾਰ ਕੁਛ ਨਾ ਕੁਛ ਨਵ ਨਵੇਕਲਾ ਲੈ ਕੇ ਆਉਂਦੇ ਹੋ। ਸਾਡੇ ਜਿਹੜੇ ਬਜ਼ੁਰਗ ਆ ਉਹ ਵੀ, ਕਿਉਂਕਿ ਰੀਸੈਂਟਲੀ ਕਬੱਡੀ ਟੂਰਨਾਮੈਂਟ ਤੁਸੀਂ ਕਰਾਇਆ, ਉਹ ਬਹੁਤ ਚਰਚਾ ਵਿੱਚ ਰਿਹਾ, ਹਰ ਵਾਰ ਹੀ ਚਰਚਾ ਵਿੱਚ ਰਹਿੰਦਾ ਵਾ। ਉੱਥੇ ਵੀ ਬਜ਼ੁਰਗ ਸਾਨੂੰ ਪੁੱਛਦੇ ਵੀ ਸਾਡੇ ਵਾਸਤੇ ਵੀ ਤੁਸੀਂ ਕੋਈ ਐਕਟੀਵਿਟੀ ਲੈ ਕੇ ਆਇਆ ਕਰੋ, ਕਿਉਂਕਿ India ਵਿੱਚ ਅਸੀਂ ਦੇਖਦੇ ਹਾਂ ਕੋਈ ਕੁਛ ਨਾ ਕੁਛ ਉੱਥੇ ਐਕਟੀਵਿਟੀ ਹੁੰਦੀ ਰਹਿੰਦੀ ਹੈ। ਪਲੀਜ਼ ਤੁਸੀਂ ਕੁਛ ਉਹਨਾਂ ਵਾਸਤੇ ਵੀ ਕੁਛ ਸੋਚੋ ਵੀ ਕੁਛ ਉਹ ਵੀ ਕੁਛ ਹਿੱਸਾ ਪਾ ਸਕਣ ਕਿਸੇ ਤਰੀਕੇ ਨਾਲ।
ਜ਼ਰੂਰ ਜੀ ਜ਼ਰੂਰ, ਬਜ਼ੁਰਗਾਂ ਨੂੰ ਤਾਂ ਸਾਰਿਆਂ ਤੋਂ ਪਹਿਲਾਂ ਉੱਥੇ ਬੁਲਾਵਾਂਗੇ ਅਸੀਂ ਨਾ, ਬਜ਼ੁਰਗਾਂ ਤੋਂ ਸ਼ੁਰੂ ਕਰਾਵਾਂਗੇ। ਜੋ Lohri ਦਾ ਪ੍ਰੋਗਰਾਮ ਹੈ ਬਜ਼ੁਰਗਾਂ ਤੋਂ ਸ਼ੁਰੂ ਹੋਣਾ ਨਾ ਜੀ।
ਜੀ।
ਹਾਂਜੀ।
ਇਸ ਦੇ ਵਿੱਚ ਜਿਹੜੇ ਨਵੇਂ ਵਿਆਹੇ ਜੋੜੇ ਆ ਜਾਂ ਜਿਨ੍ਹਾਂ ਦੇ ਘਰ ਨਵੇਂ ਰੂਹਾਂ ਨੇ ਜਨਮ ਲਿਆ ਵਾ, ਉਹਨਾਂ ਲਈ ਲਈ ਬਹੁਤ ਖਾਸ ਹੋਣ ਜਾ ਰਿਹਾ ਜੀ।
ਹਾਂਜੀ, ਸਭ ਤੋਂ ਪਹਿਲਾਂ ਤੁਹਾਨੂੰ ਸੱਦਾ ਦੇਵਾਂਗੇ, ਤੁਸੀਂ ਵੀ ਆਪਣੇ ਜਵਾਕ ਨੂੰ ਉੱਥੇ ਲੈ ਗਏ, ਉਹਨਾਂ ਦੀ ਲੋਹੜੀ ਉੱਥੇ ਮਨਾਵਾਂਗੇ ਆਪਾਂ ਜੀ।
ਜੀ ਜ਼ਰੂਰ ਆਵਾਂਗੇ, ਜ਼ਰੂਰ ਆਵਾਂਗੇ ਜੀ।
ਹਾਂਜੀ ਹਾਂਜੀ, ਸਾਰਿਆਂ ਵਾਸਤੇ ਸਾਂਝਾ ਹੈ।
ਜੀ
ਹਾਂਜੀ,
ਜ਼ਰੂਰ ਜੀ, ਅਸੀਂ ਵੀ ਮਠਿਆਈ ਦੇ ਨਾਲ ਤੁਹਾਡਾ ਸਾਰਿਆਂ ਦਾ ਮੂੰਹ ਮਿੱਠਾ ਕਰਾਂਗੇ, ਜ਼ਰੂਰ ਤੁਹਾਡੇ ਨਾਲ ਸਨਮੁਖ ਹਾਜ਼ਰ ਹੋਵਾਂਗੇ ਜੀ।
ਤੇ ਕਲੱਬ ਵੱਲੋਂ ਖੁੱਲ੍ਹਾ ਸੱਦਾ ਦਿੱਤਾ ਜਾਂਦਾ ਹੈ ਤੇ ਸਾਡੇ ਪ੍ਰਧਾਨ ਸਾਹਿਬ, ਖਜ਼ਾਨਚੀ ਸਾਹਿਬ, ਸੈਕਟਰੀ ਸਾਹਿਬ ਸਾਰੇ ਇੱਥੇ ਨਾਲ ਹਨ। ਸਾਰਿਆਂ ਵੱਲੋਂ ਹੋਰ ਵੀ ਕਮਿਊਨਿਟੀ ਸਾਰੇ ਪਤਵੰਤੇ ਸੱਜਣ ਪਹੁੰਚੇ ਆ, ਸਾਰਿਆਂ ਦੇ ਸਹਿਯੋਗ ਨਾਲ ਹੋ ਰਿਹਾ। ਇਹ ਇੱਕ ਅੱਧੇ ਦਾ ਪ੍ਰੋਗਰਾਮ ਨਹੀਂ, ਸਾਰੀ ਹੀ ਕਮਿਊਨਿਟੀ ਵਾਲਾ, ਸਾਰੇ ਹੀ ਕਮਿਊਨਿਟੀ ਦਾ ਸਾਂਝਾ ਪ੍ਰੋਗਰਾਮ ਹੈ। ਅਸੀਂ ਸਾਰਿਆਂ ਨੂੰ ਦੋ ਹੱਥ ਜੋੜ ਕੇ ਬੇਨਤੀ ਕਰਦੇ ਕਿ ਸਾਰੇ ਉੱਥੇ ਪਹੁੰਚੋ ਜੀ।
ਆ ਫਿਲਹਾਲ ਹਜੇ ਟਾਈਮ ਬਹੁਤ ਪਿਆ ਤੇ ਸਾਡੇ ਵੱਲੋਂ ਵੀ ਗੁਜ਼ਾਰਿਸ਼ ਆ ਕਿ ਤੁਸੀਂ ਸੋਹਣੇ ਸੁਨੱਖੇ ਜਿਹੜੇ ਆ ਕੱਪੜੇ ਆ, ਕਿਸੇ ਨੇ ਕੁੜਤੇ ਪਜਾਮੇ ਸਵਾਉਣੇ ਆ ਜਾਂ ਕੋਈ ਚਾਦਰਾ ਲਾਉਣ ਦਾ ਸ਼ੌਕੀਨ ਹੋਵੇ ਤਾਂ ਤੁਸੀਂ ਆਪਦੀ ਪੂਰੀ ਤਿਆਰੀ ਕਰ ਸਕਦੇ ਹੋ। ਵੈਨਿਊ ਸਾਨੂੰ ਤੁਸੀਂ ਇੱਕ ਵਾਰੀ ਫਿਰ ਤੋਂ ਦੱਸ ਦਿਓ ਕਿ ਜਿਹੜਾ ਕਿ ਲੋਕੇਸ਼ਨ ਆ ਤੇ ਸਮਾਂ, ਉਹ ਉਸ ਬਾਰੇ ਸਾਨੂੰ ਜਾਣਕਾਰੀ ਜ਼ਰੂਰ ਦਿਓ ਜੀ।
ਲੋਕੇਸ਼ਨ ਹੈ ਮਾਡਲ ਮੈਗਾ ਪਾਰਕ ਹੇਸਟਿੰਗ, ਜਿਹੜਾ ਵੱਡਾ ਸ਼ੋਅ ਗਰਾਊਂਡ ਹੈਗਾ ਸਪੋਰਟਸ ਪਾਰਕ, ਉੱਥੇ ਹੋਊਗਾ ਜੀ। ਤੇ ਚਾਰ ਤਰੀਕ ਦਿਨ ਸੈਚਰਡੇ ਦੋ ਵਜੇ ਪ੍ਰੋਗਰਾਮ ਸ਼ੁਰੂ ਹੋਊਗਾ ਤੇ ਰਾਤ ਲੇਟ ਤੱਕ ਚੱਲਦਾ ਰਹੂਗਾ। ਦੋ ਵਜੇ ਬੱਚਿਆਂ ਦੇ ਜਿਹੜੇ ਹੈਗੇ ਆ ਉਹ ਪਤੰਗਾਂ ਦੇ ਮੁਕਾਬਲੇ ਕਰਾਏ ਜਾਊਗੇ ਤੇ ਪ੍ਰੋਵਾਈਡ ਵੀ ਕੀਤਾ ਜਾਊਗਾ ਸਮਾਨ ਸਾਰਾ ਬੱਚਿਆਂ ਨੂੰ ਜੀ।
ਜੀ। ਦਰਸ਼ਕੋ, ਜਿੱਦਾਂ ਕਿ ਤੁਸੀਂ ਦੇਖ ਹੀ ਚੁੱਕੇ ਹੋ ਕਿ ਸਾਡੇ ਜਿਹੜੇ ਪ੍ਰਬੰਧਕ ਸੱਜਣ ਨੇ ਉਹਨਾਂ ਵੱਲੋਂ ਪੂਰੀ ਤਿਆਰੀ ਪੂਰੀ ਜੋਰਾਂ ਸ਼ੋਰਾਂ ਨਾਲ ਆਰੰਭ ਕੀਤੀ ਜਾ ਚੁੱਕੀ ਹੈ ਤੇ ਤੁਸੀਂ ਵੀ ਆਪਣੀ ਤਿਆਰੀ ਪੂਰੇ ਜੋਰਾਂ ਸ਼ੋਰਾਂ ਨਾਲ ਕਰ ਲਓ ਤੇ ਅਸੀਂ ਤੁਹਾਨੂੰ ਮਿਲਾਂਗੇ Mitre ten Mega Sports Park Hastings ਚਾਰ ਜਨਵਰੀ ਦੋ ਵਜੇ। ਸਾਡੇ ਨਾਲ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਭਾਜੀ ਗੁਰਿੰਦਰ ਸਿੰਘ ਜੀ ਤੇ ਸਾਡੇ ਨਾਲ ਜਾਣਕਾਰੀ ਸਾਂਝੀ ਕਰਨਗੇ। ਅਸੀਂ ਪੁੱਛਣਾ ਚਾਹਾਂਗੇ ਜਿਹੜੇ ਕਿ ਆ ਪ੍ਰੋਗਰਾਮ ਕਰਾ ਰਹੇ ਹੋ ਉਸ ਦੇ ਵਿੱਚ ਜੋ ਕਿ ਸਪੈਸ਼ਲ ਗਿੱਧਾ ਭੰਗੜਾ ਜੋ ਵੀ ਐਕਟੀਵਿਟੀ ਹਰ ਵਾਰ ਹੁੰਦੀ ਹੈ ਉਸ ਦੇ ਬਾਰੇ ਸਾਨੂੰ ਜਾਣਕਾਰੀ ਦਿਓ ਕਿ ਬਾਹਰੋਂ ਵੀ ਕੋਈ ਟੀਮਾਂ ਜਾਂ ਕੁਛ ਪ੍ਰਬੰਧ ਹੋ ਰਹੇ ਨੇ।
ਹਾਂਜੀ ਬਿਲਕੁਲ ਜੀ, ਗਿੱਧੇ ਭੰਗੜੇ ਦੀਆਂ ਟੀਮਾਂ auckland ਤੋਂ ਇੱਥੇ ਪਹੁੰਚ ਰਹੀਆਂ ਵਾ। ਤਾਂ ਮੈਂ ਸਾਰੇ ਸਾਡੇ ਕਲੱਬ ਵੱਲੋਂ ਸਾਰਿਆਂ ਨੂੰ, ਹੌਕਸ ਬੇ ਦੀ ਕਮਿਊਨਿਟੀ ਨੂੰ ਰਿਕੁਐਸਟ ਕਰਦਾ ਕਿ ਉਹ ਜ਼ਰੂਰ ਚਾਰ ਤਰੀਕ ਸ਼ਨੀਵਾਰ ਚਾਰ ਜਨਵਰੀ ਨੂੰ ਜ਼ਰੂਰ ਪਹੁੰਚਣ ਅਤੇ ਸਾਡੇ ਇਸ ਮੇਲੇ ਦੀ ਰੌਣਕ ਨੂੰ ਵਧਾਉਣ। ਅਤੇ ਬਾਹਰੋਂ ਵੀ ਟੀਮਾਂ ਗਿੱਧੇ ਭੰਗੜੇ ਦੀਆਂ, ਇੱਥੋਂ ਲੋਕਲ ਸਾਡੇ ਬੱਚਿਆਂ ਦੀਆਂ ਟੀਮਾਂ ਬਹੁਤ ਆ, ਉਹ ਵੀ ਪਰਫੋਰਮੈਂਸ ਕਰਨਗੇ।
ਕੋਈ ਜਿਹੜੇ ਕਿ ਸਾਡੇ ਆਪਣੇ ਜਿਹੜੇ Punjabi ਆ ਖਾਣੇ ਦਾਣੇ ਤੋਂ ਬਿਨਾਂ ਨਹੀਂ ਰਹਿ ਸਕਦੇ, ਕਿ ਉਹਦੇ ਸਟਾਲ ਵਗੈਰਾ ਉਹਦੇ ਬਾਰੇ ਵੀ ਪ੍ਰਬੰਧ ਜਿਹੜੇ ਕੀਤੇ ਗਏ ਨੇ ਉਹਦੇ ਬਾਰੇ ਜ਼ਰੂਰ ਚਾਨਣਾ ਪਾਇਓ
ਜੀ। ਉਹ ਹਜੇ ਜਿੱਦਾਂ ਅਪਡੇਟ ਸੂਨ ਤੁਹਾਨੂੰ ਦੱਸ ਦਿੱਤੀ ਜਾਊਗੀ, ਹਜੇ ਜਿੱਦਾਂ ਅਪਡੇਟ ਨਹੀਂ ਹੋਈ ਉਸ ਚੀਜ਼ ਦੀ, ਅਤੇ ਜ਼ਰੂਰ ਤੁਹਾਨੂੰ ਉਸ ਬਾਰੇ ਵੀ ਦੱਸ ਦਿੱਤਾ ਜਾਊਗਾ।
ਜੀ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਕਿ ਜਿਹੜੇ ਆਪਾਂ Punjabi ਜਿਹੜੀ ਕਮਿਊਨਿਟੀ ਆ ਵੀ ਖਾਣੇ ਦਾਣੇ ਦੇ ਬਹੁਤ ਸ਼ੌਕੀਨ ਆ ਤੇ ਜਿਹੜੇ ਉੱਥੇ ਸਟਾਲ ਜਾਂ ਜੋ ਵੀ ਖਾਣ ਪੀਣ ਦਾ ਜਿਹੜਾ ਪ੍ਰਬੰਧ ਹੋਣਾ ਵਾ ਉਹਦੇ ਬਾਰੇ ਅਸੀਂ ਜਾਣਕਾਰੀ ਸਾਡੇ ਭਾਜੀ ਇੰਦਰਜੀਤ ਸਿੰਘ ਨੇ ਤੇ ਉਹਨਾਂ ਦਾ ਜੀ ਆਇਆਂ ਕਰਦੇ ਹਾਂ ਜੀ।
ਹਾਂਜੀ, thank you ਜੀ ਬਹੁਤ ਬਹੁਤ ਤੁਹਾਡਾ ਇੱਥੇ ਆ ਕੇ ਸਾਡੇ ਨਾਲ ਇਹ ਸਾਰੀ ਜਿਹੜੀ ਸਾਡੀ ਸ਼ੇਅਰ ਕਰਨ ਦੇ ਨਾਲ ਸਾਰਿਆਂ ਦੇ ਨਾਲ।
ਤੇ ਇਹ ਇਨਫੋਰਮੇਸ਼ਨ ਤੇ ਇਹਦੇ ਵਿੱਚ ਇਹੋ ਹੀ ਆ ਕਿ ਬਹੁਤ ਸਾਰੇ ਉੱਥੇ ਸਟਾਲ ਲਾਏ ਜਾਣਗੇ ਤੇ ਫੂਡ ਵੱਲੋਂ ਤਾਂ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਊਗੀ। ਬਾਕੀ ਹੋਰ ਜਿਹੜੇ ਪਰਫਾਰਮੈਂਸ ਇੱਥੋਂ ਕੋਈ ਲੋਕਲ ਬੱਚੇ ਜੇ ਕਰਨਾ ਚਾਹੁੰਦੇ ਆ ਤਾਂ ਉਹ ਸਾਡੇ ਨਾਲ ਕੰਟੈਕਟ ਕਰ ਸਕਦੇ ਆ। ਇਸ ਪੋਸਟਰ ਦੇ ਵਿੱਚ ਥੱਲੇ ਨਾਂ ਦਿੱਤੇ ਗਏ ਆ। ਬਾਕੀ ਅਸੀਂ ਵੀ ਆਪਣੇ ਵੱਲੋਂ ਪ੍ਰਬੰਧ ਕੀਤੇ ਹੋਏ ਨੇ। ਬਹੁਤ ਸਾਰੀਆਂ ਟੀਮਾਂ ਬਾਹਰੋਂ ਆਉਣਗੀਆਂ ਤੇ ਇੱਥੋਂ ਲੋਕਲ ਵੀ ਸਾਡੇ ਕੋਲ ਕਾਫੀ ਬੱਚੇ ਨੇ ਜਿਹੜੇ ਉਸ ਦਿਨ ਪਰਫਾਰਮੈਂਸ ਕਰਨਗੇ। ਤੇ ਬਾਕੀ ਸਾਰੇ ਉੱਦਣ ਨੂੰ ਵੱਧ ਤੋਂ ਵੱਧ ਪਹੁੰਚੋ ਤੇ ਇਸ ਮੇਲੇ ਦੀ ਰੌਣਕ ਨੂੰ ਵਧਾਓ ਜੀ।
ਅ, ਸਾਡੇ ਨਾਲ ਸੀ ਭਾਜੀ ਅ, ਇੰਦਰਜੀਤ ਸਿੰਘ ਜੀ, ਜਿਨ੍ਹਾਂ ਨੇ ਬਾਖੂਬੀ ਚਾਨਣਾ ਪਾਇਆ ਕਿ ਸਾਨੂੰ ਅ, ਜਾਣੂ ਕਰਾਇਆ ਕਿ ਕਿਹੜੀਆਂ-ਕਿਹੜੀਆਂ ਐਕਟੀਵਿਟੀਆਂ ਉੱਥੇ ਹੋਣ ਜਾ ਰਹੀਆਂ ਨੇ। ਤੇ ਸਾਡੇ ਅ, ਚੈਨਲ ਵੱਲੋਂ ਅ, ਸਾਰੇ ਕਲੱਬ ਦਾ, ਸਾਰੇ ਮੈਂਬਰਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ-ਬਹੁਤ ਧੰਨਵਾਦ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਦੋਸਤ ਤੇਜਦੀਪ ਸਿੰਘ। ਤੁਸੀਂ ਜੁੜੇ ਰਹੋ ਰੇਡੀਓ ਸਾਡੀ ਨਾਲ। ਸਤਿ ਸ਼੍ਰੀ ਅਕਾਲ।
ਲਓ ਜੀ, ਆਪਾਂ ਲੈ ਕੇ ਆ ਰਹੇ ਹਾਂ ਹੇਸਟਿੰਗ ਦੇ ਵਿੱਚ ਪਹਿਲੀ ਵਾਰੀ ਲੋਹੜੀ ਦਾ ਪ੍ਰੋਗਰਾਮ ਤੇ ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ ਵਾ। ਤੇ ਅੱਗੇ ਅਮਨ ਦੱਸਣਗੇ ਤੁਹਾਨੂੰ।
ਚਾਰ ਜਨਵਰੀ ਨੂੰ ਮਾਈਟੋਟੈਨ ਪਾਰਕ ਦੇ ਵਿੱਚ।
ਹਾਂਜੀ, ਤੇ
ਬੱਚਿਆਂ ਬੱਚਿਆਂ ਤੋਂ ਤੇ ਇਹਦੇ ਵਿੱਚ ਅਸੀਂ ਬੱਚਿਆਂ ਦੀ ਪਰਫਾਰਮੈਂਸ ਵੀ ਕਰਾਂਗੇ ਤੇ ਲੇਡੀਜ਼ ਦੀਆਂ ਗਿੱਧਾ ਪਰਫਾਰਮੈਂਸ ਤੇ ਅਮ, ਬੱਚਿਆਂ ਦੇ ਹੋਰ ਜੋ ਵੀ ਗਿੱਧਾ ਭੰਗੜਾ, ਉਹ ਸਾਨੂੰ ਵੀਹ ਦਸੰਬਰ ਤੋਂ ਪਹਿਲਾਂ ਪਹਿਲਾਂ ਇਨਫੋਰਮ ਕਰ ਦੇਣ ਜਿਹਨੇ ਵੀ ਪਰਫਾਰਮੈਂਸ ਕਰਨੀ ਹੈ, ਤਾਂ ਅਸੀਂ ਉਹਨਾਂ ਨੂੰ ਮਤਲਬ ਕਿ ਅੱਗੇ ਦੱਸ ਸਕੀਏ।
ਸੋਹਣੇ ਸੋਹਣੇ ਟ੍ਰੈਡੀਸ਼ਨਲ ਡਰੈਸਸ, Punjabi ਡਰੈਸਸ, ਗਹਿਣੇ, ਪਰਾਂਦੇ, ਟ੍ਰੈਡੀਸ਼ਨਲ ਲੁੱਕ ਦੇ ਵਿੱਚ ਸਾਰੇ ਜਣੇ ਪਲੀਜ਼ ਆਇਓ।
ਤੇ ਸਾਰਾ ਫੈਮਿਲੀ ਫੰਕਸ਼ਨ ਹੈਗਾ ਆ, ਸਾਰੀ ਫੈਮਿਲੀ ਨਾਲ ਆਇਓ ਪਲੀਜ਼ ਆਪਣੀ।